ਮੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ। ਤੇ ਅੱਜ ਜਿਹੜੇ ਮਾਲਵੇ ਦੇ ਰਾਜੇ ਨੇ, ਇੱਥੋਂ ਦਾ ਭੁਪਿੰਦਰ ਸਿੰਘ ਸੀ, ਯਾਦਵਿੰਦਰ ਸਿੰਘ ਸੀ, ਉਹਨਾਂ ਨੇ 365 65 ਵਿਆਹ ਕਰਾਏ। ਇੱਧਰ ਇਹਨਾਂ ਦੀ ਨਿੰਦਿਆ ਕਰਨ ਨੂੰ ਕੋਈ ਤਿਆਰ ਨਹੀਂ ਹੈ। ਤੇ ਅੱਜ ਜਿਹੜੇ ਉਹ ਪੰਜ ਪਿਆਰੇ, ਜਿਹੜਾ ਸਿਸਟਮ ਇਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸੀ, ਉਹ ਪੰਜ ਪਿਆਰਾ ਸਿਸਟਮ ਹੈ ਕਿੱਥੇ? ਅੱਜ ਤੱਕ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਪਿਆਰੇ ਬਣਾਏ ਸੀ ਆਪਣੇ। ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕਰਤਾ ਕਿ ਇਹ ਜਿਹੜੇ ਸਰੂਪ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਅਲੋਪ ਹੋ ਗਏ ਸੀ ਤੇ ਉਹਨਾਂ ਦੀ ਪੜਤਾਲ ਹੋਵੇ, ਤੇ ਆ ਕਈ ਤਰ੍ਹਾਂ ਦੇ ਉਹਨਾਂ ਨੇ ਹੁਕਮਨਾਮੇ ਜਾਰੀ ਕਰਤੇ। ਉਹਨਾਂ ਪੰਜਾਂ ਪਿਆਰਿਆਂ ਨੂੰ ਇਹਨਾਂ ਨੇ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਸੋ ਇਹ ਪੰਜ ਪਿਆਰੇ ਹਰੇਕ ਜਥੇਬੰਦੀ ਦੇ ਆਪੋ ਆਪਣੇ ਚੁਣੇ ਹੋਏ ਹੁੰਦੇ ਨੇ। ਸਮੁੱਚੇ ਪੰਥ ਦੇ ਕੋਈ ਪੰਜ ਪਿਆਰੇ ਨਾ ਪਹਿਲਾਂ ਸੀ, ਨਾ ਉਦੋਂ ਮੁੜ ਕੇ ਬਾਅਦ ਦੇ ਵਿੱਚ ਚੁਣੇ ਗਏ ਨੇ। ਰਣਜੀਤ ਸਿੰਘ ਨੂੰ ਗਲਤ ਕਹਿੰਦੇ ਨੇ, ਫਿਰ ਉਦੋਂ ਵਧੀਆ ਕੁਝ ਕਰਕੇ ਵਿਖਾਉਣ। ਮੈਂ ਬਾਰ-ਬਾਰ ਕਹਿਣਾ, ਇਹ ਉਹਦੀ ਨਿੰਦਿਆ ਕਰਨੀ ਤਾਂ ਬਹੁਤ ਸੌਖੀ ਹੈ, ਪਰ ਉਦੋਂ ਵਧੀਆ ਕੋਈ ਕੰਮ ਕਰਕੇ ਵਿਖਾਉਣ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਪਹਾੜੀ ਰਾਜਿਆਂ ਤੇ ਅਤੇ ਹੋਰ ਮਿਸਲਾਂ ਦੇ ਉੱਤੇ ਆਪਣਾ ਕਬਜ਼ਾ ਕਰਿਆ, ਉਹਨਾਂ ਦਾ ਰਾਜ ਖਤਮ ਕੀਤਾ ਤੇ ਉਹਨਾਂ ਨੂੰ ਸਿੱਖ ਰਾਜ ਦੇ ਵਿੱਚ ਸ਼ਾਮਲ ਕੀਤਾ, ਤਾਂ ਉਸ ਇਲਾਕੇ ਦੇ ਰਾਜੇ ਦਾ ਕੋਈ ਮੁੰਡਾ ਉਹ ਰਣਜੀਤ ਸਿੰਘ ਕਹਿੰਦਾ ਸੀ ਕਿ ਮੇਰੇ ਰਾਜ ਦੇ ਵਿੱਚ, ਮੇਰੀ ਰਾਜਧਾਨੀ 'ਚ ਭੇਜ ਦੇ, ਇਹਨਾਂ ਦੀ ਪੜ੍ਹਾਈ ਲਿਖਾਈ ਤੇ ਸੁਰੱਖਿਆ ਸਾਰੀ ਉੱਥੇ ਹੋਵੇਗੀ। ਸਤੀ ਤਾਂ ਰਾਜੇ ਦੇ ਜਾਇਦਾਦ ਨੂੰ ਹੜੱਪਣ ਵਾਲੇ ਦੁਸ਼ਮਣਾਂ ਨੇ ਉਹ ਚੁੱਕ ਚੁੱਕ ਕੇ ਉਹ ਸੁੱਟੀਆਂ ਨੇ ਉਹਦੀ ਚਿਖਾ ਦੇ ਵਿੱਚ, ਤੇ ਉਹਨਾਂ ਨੂੰ ਡਰਾਵਾ ਦਿੱਤਾ ਕਿ ਜੇ ਤੁਸੀਂ ਆਪੀ ਛਾਲ ਮਾਰ ਕੇ ਨਾ ਮਰੀਆਂ ਤਾਂ ਅਸੀਂ ਤੁਹਾਨੂੰ ਚੁੱਕ ਕੇ ਸਿੱਟਾਂਗੇ, ਘਸੀਟ ਕੇ ਲਿਜਾਵਾਂਗੇ, ਅਪਮਾਨਿਤ ਕਰਾਂਗੇ। ਇਹ ਸਾਰਾ ਕੁਝ ਇਹਨਾਂ ਨੇ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਤੇ ਮਹਾਰਾਣੀ ਜਿੰਦਾਂ ਨੂੰ, ਉਹਨਾਂ ਨੂੰ ਵੀ ਪੁੱਜ ਕੇ ਅਪਮਾਨ ਕੀਤਾ ਹੈ ਤੇ ਰਣਜੀਤ ਸਿੰਘ ਨੂੰ ਵੀ ਅਪਮਾਨ ਕੀਤਾ ਹੈ। ਅੱਜ ਵੀ ਬੇਅੰਤ ਲੋਕ ਸਾਡੇ ਵਿੱਚ, ਸਿੱਖਾਂ ਦੇ ਵਿੱਚ ਮੌਜੂਦ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਉਧਰ ਮੂੰਹ ਕਰਨ ਨੂੰ ਤਿਆਰ ਨਹੀਂ। ਇਹਨਾਂ ਨੇ ਤਾਂ ਗੁਰੂ ਸਾਹਿਬ ਤੇ ਵੀ ਇਲਜ਼ਾਮ ਲਾਉਣੋਂ ਸ਼ਰਮ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਦੇ ਤਿੰਨ ਚਾਰ ਵਿਆਹ ਕਰਾ ਦਿੱਤੇ, ਇਸ ਤਰ੍ਹਾਂ ਛੇਵੇਂ ਪਾਤਸ਼ਾਹ ਦੇ ਕਈ ਵਿਆਹ ਕਰਾ ਦਿੱਤੇ, ਪਤਾ ਨਹੀਂ ਕਿਹਦੇ ਕਿਹਦੇ ਕਿੰਨੇ ਕਿੰਨੇ ਵਿਆਹ ਕਰਾ ਕੇ ਇਲਜ਼ਾਮ ਲਾ ਕੇ ਉਹਨਾਂ ਨੂੰ ਵੀ ਅਪਮਾਨਿਤ ਕੀਤਾ ਹੈ। ਇੱਥੋਂ ਤੱਕ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਸਾਡੇ ਨਾਲ ਜੁੜੇ ਨੇ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਿੱਖ ਮਸਲਿਆਂ ਦੇ ਉੱਪਰ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ। ਪ੍ਰੋਫੈਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰੋਫੈਸਰ, ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦਾ ਇੱਕੋ ਇੱਕ ਬਾਦਸ਼ਾਹ ਜਿਸ ਨੇ ਪੰਜਾਬ ਨੂੰ ਇਕੱਤਰ ਇਕੱਠਾ ਕੀਤਾ, ਇੱਕ ਪਹਿਚਾਣ ਦਵਾਈ ਤੇ ਜਿਸ ਦੇ ਯਾਦ ਪੰਜਾਬੀਆਂ ਨੂੰ ਅੱਜ ਤੱਕ ਸਤਾਉਂਦੀ ਆ ਉਸ ਰਾਜ ਦੇ ਖੁੱਸਣ ਦੀ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਜੀ ਜਿਹੜੀਆਂ ਕਿਤਾਬਾਂ, ਖਾਸ ਕਰਕੇ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਕਿਤਾਬ ਹੈ, ਪੰਜਾਬ ਦਾ ਸੱਭਿਆਚਾਰਕ ਇਤਿਹਾਸ, ਸਮਾਂ ਮਹਾਰਾਜਾ ਰਣਜੀਤ ਸਿੰਘ, ਉਹ ਪੰਜਾਬੀ ਯੂਨੀਵਰਸਿਟੀ ਵੱਲੋਂ ਛਪੀ ਕਿਤਾਬ ਹੈ। ਉਹ ਅਸਲ ਦੇ ਵਿੱਚ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜਾ ਲਿਖਤ ਪੜ੍ਹਤ ਵਾਲਾ ਮਹਿਕਮਾ ਸੀ ਇਹਨਾਂ ਦਾ, ਉਹਨਾਂ ਦੇ ਵਿੱਚ ਬਕਾਇਦਾ ਵੱਡਾ ਅਫਸਰ ਲੱਗਿਆ ਹੋਇਆ ਸੀ। ਉਹਨੇ ਬਹੁਤ ਸਾਰਾ ਰਿਕਾਰਡ ਉੱਥੋਂ ਇਕੱਠਾ ਕੀਤਾ ਸੀ ਤੇ ਬਾਅਦ ਦੇ ਵਿੱਚੋਂ ਜਦੋਂ ਇਸ ਨੂੰ ਜਾਗ ਲੱਗੀ, ਬਾਬਾ ਹੋਤੀ ਮਰਦਾਨ ਨੂੰ, ਪ੍ਰੇਮ ਸਿੰਘ ਨੂੰ, ਤੇ ਇਹਨਾਂ ਨੇ ਉਹ ਜਿਹੜਾ ਉਹਨਾਂ ਦੇ ਦਾਦਾ ਜੀ ਵੱਲੋਂ ਰਿਕਾਰਡ ਦਿੱਤਾ ਹੋਇਆ ਸੀ, ਉਹ ਵੀ ਉਹਨੂੰ ਮਿਲ ਗਿਆ ਤੇ ਬਾਕੀ ਰਹਿੰਦਾ ਰਿਕਾਰਡ ਉਹਨਾਂ ਨੇ ਲਾਹੌਰ ਦੀ ਲਾਇਬ੍ਰੇਰੀ ਚੋਂ ਜਾ ਕੇ ਕਢਵਾ ਲਿਆ। ਉਹਦੇ ਵਿੱਚ ਜਿਹੜਾ ਮੈਂ ਪੜ੍ਹਿਆ, ਮਹਾਰਾਜਾ ਰਣਜੀਤ ਸਿੰਘ ਨੇ ਇੱਕ ਲਾਜਵਾਬ ਗੱਲ ਇਹ ਹੈ ਕਿ ਦੋ ਕਮਜ਼ੋਰ ਜਿਹੜੀਆਂ ਹੋ ਚੁੱਕੀਆਂ ਧਿਰਾਂ ਸੀ, ਇੱਕ ਤਾਂ ਕਨ੍ਹਈਆ ਮਿਸਲ, ਇੱਕ ਦੂਜੀ ਜਿਹੜੀ ਬੀਬੀ ਸਦਾ ਕੌਰ ਸੀ ਇਹਦੀ ਸੱਸ, ਤੇ ਇੱਕ ਉਹਨਾਂ ਵਾਲੀ ਮਿਸਲ ਹੈ। ਇਹ ਦੋ ਮਿਸਲਾਂ, ਸੁਕਰਚੱਕੀਆ ਅਤੇ ਕਨ੍ਹਈਆ ਮਿਸਲ, ਇਹਨਾਂ ਦੋਵਾਂ ਦੀ ਰਿਸ਼ਤੇਦਾਰੀ ਬੀਬੀ ਸਦਾ ਕੌਰ ਨੇ ਪਵਾਤੀ, ਭਾਵ ਕਿ ਆਪਣੀ ਬੇਟੀ ਦਾ ਰਿਸ਼ਤਾ ਰਣਜੀਤ ਸਿੰਘ ਨਾਲ ਕਰ ਦਿੱਤਾ। ਇਹ ਦੋ ਮਿਸਲਾਂ ਦਾ ਪਹਿਲਾ ਮਿਲਾਨ ਹੋਣ ਤੋਂ ਬਾਅਦ ਤਾਕਤ ਵਧ ਗਈ। ਇਹਨਾਂ ਨੇ ਫਿਰ ਬਾਕੀ ਮਿਸਲਾਂ ਨੂੰ ਪਹਿਲਾਂ ਪਿਆਰ ਦੇ ਨਾਲ, ਕਈਆਂ ਨੂੰ ਲੜ ਕੇ ਤੇ ਕਈਆਂ ਨੂੰ ਲਾਲਚ ਦੇ ਕੇ, ਕਈਆਂ ਨੂੰ ਜੇਲ੍ਹ 'ਚ ਮੁਖੀਆਂ ਨੂੰ ਲਿਆਂਦਾ ਤੇ ਉਹਨਾਂ ਨੂੰ ਕਈਆਂ ਨੂੰ ਮੁਰੱਬੇ ਵਗੈਰਾ ਦੇ ਕੇ, ਅਹੁਦੇ ਦੇ ਕੇ, ਇਸ ਤਰ੍ਹਾਂ ਹੌਲੀ ਹੌਲੀ ਸਾਰਿਆਂ ਨੂੰ ਰਾਜਨੀਤਿਕ ਦਾਅ ਪੇਚਾਂ ਦੇ ਨਾਲ ਆਪਣੇ ਜੋੜਦਾ ਗਿਆ। ਉਹ ਸਾਰੀਆਂ ਮਿਸਲਾਂ ਰਣਜੀਤ ਸਿੰਘ ਦੇ ਨਾਲ ਸ਼ਾਮਲ ਹੁੰਦੀਆਂ ਗਈਆਂ ਤੇ ਉਹਨਾਂ ਨੇ ਜਿਹੜਾ ਰਾਜ ਵਧਾਇਆ ਤੇ ਸਾਨੂੰ ਚੰਗੀਆਂ ਸਹੂਲਤਾਂ ਦਿੱਤੀਆਂ, ਉਹ ਮੈਂ ਇੱਕ ਇੱਕ ਕਰਕੇ ਥੋੜ੍ਹਾ ਜਿਹਾ ਗਿਣਾਉਣ ਲੱਗਿਆ ਤੁਹਾਨੂੰ ਕਿ ਉਸ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਦੋਂ ਰਾਜ ਕਾਇਮ ਹੋਇਆ, ਉਦੋਂ ਸਿੱਖਾਂ ਦੀ ਆਬਾਦੀ ਸੀ 6% ਪੰਜਾਬ ਦੇ ਵਿੱਚ ਤੇ ਹਿੰਦੂਆਂ ਦੀ ਆਬਾਦੀ ਸੀ 70% ਤੇ ਮੁਸਲਮਾਨਾਂ ਦੀ ਆਬਾਦੀ ਸੀ 24%। ਜਿਹੜੀਆਂ ਆਪਾਂ ਕਰਾਮਾਤਾਂ ਦੀਆਂ ਸਟੇਜਾਂ ਤੇ ਰੋਜ਼ ਗੱਲਾਂ ਕਰਦੇ ਹਾਂ, ਉਹ ਅਸਲੀ ਕਰਾਮਾਤ ਇਹ ਸੀ ਕਿ 6% ਲੋਕਾਂ ਨੇ 94% ਲੋਕਾਂ ਤੇ ਰਾਜ ਕੀਤਾ। 50 ਸਾਲ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੰਜਾਬ 'ਚ ਕਾਇਮ ਰਿਹਾ ਤੇ ਰਣਜੀਤ ਸਿੰਘ ਨੇ ਜੋ ਕੀਤਾ, ਉਹ ਧਿਆਨ ਦਿੱਤਾ ਜਾਵੇ ਕਿ ਉਹਨੇ ਸਾਨੂੰ ਜ਼ਮੀਨਾਂ ਵਾਲੇ ਬਣਾਇਆ। ਪਹਿਲਾਂ ਅਸੀਂ ਜ਼ਮੀਨਾਂ ਵਾਲੇ ਨਹੀਂ ਸੀ, ਕਿਉਂਕਿ ਉਦੋਂ ਪਰੰਪਰਾ ਇੱਥੋਂ ਦੀ ਇਹ ਸੀ ਕਿ ਅੱਜ ਤੱਕ ਮੈਂ ਪੜ੍ਹ ਚੁੱਕਿਆ, ਦੇਖ ਚੁੱਕਿਆ ਕਿ ਜਿਹੜੇ ਮਾਲਵੇ ਦੇ ਰਾਜੇ ਸੀ, ਇਹ ਜ਼ਮੀਨਾਂ ਇਹਨਾਂ ਦੇ ਆਪਣੇ ਪਰਸਨਲ ਤੌਰ ਤੇ ਇਹਨਾਂ ਦੇ ਨਾਂ ਤੇ ਸੀ ਤੇ ਰਾਜਾ ਜੇ ਚਾਹੇ ਕਿਸੇ ਨੂੰ ਜਿੰਨਾ ਮਰਜ਼ੀ ਸਮੇਂ ਵਾਸਤੇ ਦੇਵੇ, ਨਹੀਂ ਤਾਂ ਨਾ ਦੇਵੇ। ਪਰ ਰਣਜੀਤ ਸਿੰਘ ਨੇ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਕਹਿ ਦਿੱਤਾ ਕਿ ਜ਼ਮੀਨਾਂ ਤੁਹਾਡੀਆਂ ਨੇ, ਉਹ ਮੇਰੀਆਂ ਨਹੀਂ ਹੈਗੀਆਂ, ਨੰਬਰ 1। ਤੇ ਇੱਥੇ ਅਮਨ ਅਮਾਨ ਦਿੱਤਾ ਤੇ ਅਮਨ ਦੇ ਵਿੱਚ ਰਹਿ ਕੇ ਹੀ ਬੰਦਾ ਵਿਕਾਸ ਕਰ ਸਕਦਾ ਹੈ। ਇੱਥੇ ਰੱਜਵੀਂ ਰੋਟੀ ਦਿੱਤੀ, ਖਾਣਾ ਪਹਿਨਣਾ ਦਿੱਤਾ ਤੇ ਲੋਕਾਂ ਨੂੰ ਇੱਕ ਜੇਤੂ ਦੇ ਤੌਰ ਤੇ ਦੁਨੀਆ ਦੇ ਵਿੱਚ ਪੇਸ਼ ਕੀਤਾ ਤੇ ਦੁਨੀਆ ਦੀਆਂ ਸਰਕਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀਆਂ ਕੀਤੀਆਂ, ਸਮਝੌਤੇ ਕੀਤੇ ਵਪਾਰ ਦੇ ਅਤੇ ਹੋਰ ਲੈਣ ਦੇਣ ਦੇ। ਤੇ ਉਹ ਸਾਰਾ ਕੁਝ ਰਣਜੀਤ ਸਿੰਘ ਦੀ ਸਿਆਣਪ ਅਤੇ ਬਹਾਦਰੀ ਸੀ, ਜਿਹੜਾ ਉਹਨੇ ਸਾਨੂੰ ਇਹ ਇੱਕ ਅਮਨ ਅਮਾਨ ਵਾਲਾ ਵਧੀਆ ਸਿੱਖਾਂ ਦਾ ਰਾਜ ਕਰਕੇ ਦਿੱਤਾ।
ਤੇ ਉਹਦੇ ਵਿੱਚ ਵਿਤਕਰਾ ਵੀ ਕਿਸੇ ਨਾਲ ਨਹੀਂ ਕੀਤਾ। ਮੁਸਲਮਾਨਾਂ ਨੂੰ ਵੀ ਵੱਡੇ ਅਹੁਦੇ ਦਿੱਤੇ ਤੇ ਹਿੰਦੂਆਂ ਨੂੰ ਵੀ ਵੱਡੇ ਅਹੁਦੇ ਦਿੱਤੇ। ਕਈਆਂ ਨੇ ਮੇਰੇ ਨਾਲ ਇਹ ਸਵਾਲ ਕੀਤੇ ਨੇ, ਕਹਿੰਦੇ ਉਹਨੇ ਸਿੱਖਾਂ ਨੂੰ ਤਾਂ ਵੱਡਾ ਅਹੁਦਾ ਕੋਈ ਨਹੀਂ ਦਿੱਤਾ ਤੇ ਉਹ ਤਾਂ ਸਾਰੇ ਜੰਗ ਯੁੱਧ ਲੜਦੇ ਰਹੇ। ਹਾਂ, ਜਰਨੈਲ ਤਾਂ ਹਰੀ ਸਿੰਘ ਨਲੂਏ ਵਰਗੇ ਜਾਂ ਸ਼ਾਮ ਸਿੰਘ ਅਟਾਰੀ ਵਾਲੇ ਵਰਗੇ ਉਹ ਬਣਾਏ, ਪਰ ਉਹਨਾਂ ਨੂੰ ਆਪਣੇ ਰਾਜ ਦਰਬਾਰ ਦਾ ਕੰਮ ਕਿਸੇ ਸਿੱਖ ਨੂੰ ਨਹੀਂ ਦਿੱਤਾ। ਪਰ ਯਾਦ ਕਰੋ ਕਿ 100 ਸਾਲ ਤੋਂ ਸਿੱਖ ਜੰਗਲਾਂ 'ਚ ਰਹਿ ਕੇ ਜੰਗ ਲੜਦੇ ਆ ਰਹੇ ਸੀ। ਹਾਲੇ ਪੜ੍ਹਿਆ ਲਿਖਿਆ ਤਬਕਾ ਸਿੱਖਾਂ ਕੋਲੇ ਨਹੀਂ ਸੀ। ਤੇ ਜਰਨੈਲ ਤਾਂ, ਫੌਜ ਦਾ ਕਮਾਂਡਰ ਤਾਂ ਅਨਪੜ੍ਹ ਵੀ ਬਣ ਸਕਦਾ ਹੈ, ਪਰ ਲਿਖਾ ਪੜ੍ਹੀ ਦਾ ਕੰਮ, ਹਿਸਾਬ ਕਿਤਾਬ ਦਾ ਕੰਮ, ਵਿਦੇਸ਼ਾਂ ਨਾਲ ਰਾਜਨੀਤਿਕ ਸੰਧੀਆਂ ਕਰਨ ਦਾ ਕੰਮ ਇਹ ਅਨਪੜ੍ਹ ਬੰਦੇ ਨਹੀਂ ਕਰ ਸਕਦੇ। ਉਹ ਹਿੰਦੂਆਂ ਨੂੰ ਤਜਰਬਾ ਸੀ ਜਾਂ ਫਿਰ ਮੁਸਲਮਾਨਾਂ ਨੂੰ ਤਜਰਬਾ ਸੀ ਤੇ ਜਾਂ ਫਿਰ ਕੁਝ ਅੰਗਰੇਜ਼ ਗੋਰੇ ਉਹਨਾਂ ਨੇ ਰੱਖੇ ਜਿਨ੍ਹਾਂ ਨੇ ਸਿੱਖਾਂ ਨੂੰ ਟ੍ਰੇਨਿੰਗ ਦਿੱਤੀ ਤੇ ਉਹਨਾਂ ਨੂੰ ਵੱਡੇ ਤਜਰਬੇ ਸਨ, ਉਹ ਆਪਣੇ ਰਾਜ ਦਰਬਾਰ 'ਚ ਰੱਖੇ। ਤੇ ਉਹਨਾਂ ਨੇ ਵੀ ਰਣਜੀਤ ਸਿੰਘ ਦੇ ਹੁੰਦਿਆਂ ਕਦੇ ਬਗਾਵਤ ਨਹੀਂ ਕੀਤੀ ਤੇ ਕਦੇ ਕੋਈ ਗਦਾਰੀ ਨਹੀਂ ਕੀਤੀ ਤੇ ਸਿੱਖਾਂ ਦਾ ਰਾਜ ਅਮਨ ਅਮਾਨ ਨਾਲ ਉਹਨਾਂ ਨੇ ਸਵੀਕਾਰ ਕੀਤਾ। ਸਗੋਂ ਸਾਨੂੰ ਲਾਹਨਤ ਤਾਂ ਉਹਨਾਂ ਨੂੰ ਪਾਉਣੀ ਚਾਹੀਦੀ ਹੈ ਜਿਹੜੇ ਮਾਲਵੇ ਦੇ ਰਾਜਿਆਂ ਨਾਲ ਰਣਜੀਤ ਸਿੰਘ ਦੇ ਨਾਲ ਸਹਿਮਤੀ ਪ੍ਰਗਟ ਨਾ ਕੀਤੀ, ਇਹਦੇ ਅਧੀਨ ਨਹੀਂ ਹੋਏ ਤੇ ਅੰਗਰੇਜ਼ਾਂ ਦੇ ਅਧੀਨ ਆਪ 1814 ਦੇ ਵਿੱਚ ਸਾਰੇ ਮਾਲਵੇ ਦੇ ਰਾਜਿਆਂ ਨੇ ਇਕੱਠੇ ਹੋ ਕੇ ਅੰਗਰੇਜ਼ਾਂ ਨੂੰ ਚਿੱਠੀਆਂ ਲਿਖੀਆਂ ਕਿ ਤੁਸੀਂ ਸਾਨੂੰ ਆਪਣੇ ਅਧੀਨ ਕਰ ਲਓ, ਨਹੀਂ ਤਾਂ ਮਹਾਰਾਜਾ ਰਣਜੀਤ ਸਿੰਘ ਸਾਨੂੰ ਆਪਣੇ ਅਧੀਨ ਕਰ ਲੂਗਾ। ਤੇ ਉਧਰੋਂ ਨੈਪੋਲੀਅਨ ਦੀ ਜੰਗ ਲੱਗੀ ਹੋਈ ਸੀ, ਅੰਗਰੇਜ਼ਾਂ ਨੇ ਉਹ ਇਹਨਾਂ ਦਾ ਸਾਥ ਉਦੋਂ ਮੌਕੇ ਤੇ ਨਾ ਦਿੱਤਾ, ਇਹਨਾਂ ਨੂੰ ਟਿਕਾ ਦਿੱਤਾ। ਉਹ 1817 ਦੇ ਵਿੱਚ ਜਦੋਂ ਨਪੋਲੀਅਨ ਹਾਰ ਗਿਆ ਤੇ ਅੰਗਰੇਜ਼ਾਂ ਨੇ ਫਰਾਂਸ ਤੇ ਆਪਣੀ ਜਿੱਤ ਹਾਸਲ ਕਰ ਲਈ ਤੇ ਉਸ ਤੋਂ ਬਾਅਦ ਇਧਰਲੇ ਪਾਸੇ ਧਿਆਨ ਦਿੱਤਾ ਤੇ ਉਹਨਾਂ ਨੇ ਫਿਰ ਇੱਧਰ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀਆਂ ਕੀਤੀਆਂ ਤੇ ਇੱਥੋਂ ਦੇ ਰਾਜਿਆਂ ਨੂੰ ਆਪਣੇ ਅਧੀਨ ਲੈ ਲਿਆ। ਦੁਨੀਆ ਦੇ ਵਿੱਚ ਧਾਕ ਜਮਾਉਣ ਵਾਲਾ ਯੋਧਾ ਅਤੇ ਸਿਆਣਾ ਇਨਸਾਨ ਉਹ ਰਣਜੀਤ ਸਿੰਘ ਸੀ। ਉਹਦੇ ਮੁਕਾਬਲੇ ਦਾ ਮੁੜ ਕੇ ਅੱਜ ਤੱਕ ਸਾਡੇ ਕੋਲੇ ਪੈਦਾ ਨਹੀਂ ਹੋ ਸਕਿਆ।
ਰਣਜੀਤ ਸਿੰਘ ਤੇ ਇਲਜ਼ਾਮ ਲਾਉਂਦੇ ਨੇ ਉਹਨਾਂ ਦੇ ਆਲੋਚਕ ਨੇ ਜਿਹੜੇ ਕਿ ਉਹਨਾਂ ਨੇ ਜਿਹੜੀਆਂ ਮਿਸਲਾਂ ਸੀਗੀਆਂ, ਮਿਸਲਾਂ ਦੇ ਸਰਦਾਰਾਂ ਨੂੰ ਧੋਖੇ ਦੇ ਨਾਲ ਆਪਦੇ ਅਧੀਨ ਕਰ ਲਿਆ ਤੇ ਜਜ਼ਬ ਕਰ ਗਿਆ ਇੱਕ ਤਰ੍ਹਾਂ ਨਾਲ ਮਿਸਲਾਂ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇੱਥੇ ਕਦੀ ਇਲਜ਼ਾਮ ਲਾ ਕੇ ਦੇਖਿਓ ਕਿ ਭਾਰਤ ਸਰਕਾਰ ਨੇ ਜਦੋਂ 1947 ਚ ਸਿੱਖਾਂ ਨੂੰ, ਭਾਰਤ ਨੂੰ ਆਜ਼ਾਦੀ ਮਿਲੀ ਹੈ ਤੇ 47 ਦੇ ਵਿੱਚ 560 ਦੇ ਨੇੜੇ ਤੇੜੇ ਦੇਸ਼ ਸੀ। ਇਹ ਦੇਸ਼ ਸਾਰਾ ਭਾਰਤ ਉਦੋਂ ਇੱਕ ਨਹੀਂ ਸੀ, ਟੁਕੜਿਆਂ 'ਚ ਵੰਡਿਆ ਹੋਇਆ ਸੀ। ਇੱਥੇ ਤਾਂ ਨਾਭਾ ਵੀ ਇੱਕ ਦੇਸ਼ ਸੀ, ਪਟਿਆਲਾ ਵੀ ਇੱਕ ਰਿਆਸਤ ਸੀ, ਜੀਂਦ ਵੀ ਰਿਆਸਤ ਸੀ, ਕੈਥਲ ਵੀ ਰਿਆਸਤ ਸੀ ਤੇ ਇਸ ਤਰ੍ਹਾਂ ਉਧਰ ਮਾਝੇ ਵਾਲਾ ਇਲਾਕਾ ਉਹ ਵੱਖਰੀ ਰਿਆਸਤ ਸੀ ਤੇ ਬਾਕੀ ਭਾਰਤ ਦੇ ਟੁਕੜੇ ਵੰਡੇ ਹੋਏ ਸੀ। ਉਹਨਾਂ ਨੂੰ ਅੰਗਰੇਜ਼ਾਂ ਤੋਂ ਲੈ ਕੇ ਇੱਕ ਕਰਕੇ ਭਾਰਤ ਨੇ ਇੱਕ ਭਾਰਤ ਜਾਂ ਇੰਡੀਆ ਬਣਾ ਲਿਆ ਇੱਥੋਂ ਦੀ ਸਰਕਾਰ ਨੇ। ਤੇ ਅੱਜ ਕੀ ਇਹਨੂੰ ਕੋਈ ਟੁਕੜੇ ਟੁਕੜੇ ਕਰਨਾ ਚੰਗਾ ਸਮਝੇਗਾ? ਇਹਦੀ ਤਾਕਤ ਖਤਮ ਹੋ ਜਾਵੇਗੀ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਨੂੰ ਇਕੱਠੇ ਕਰਕੇ ਵੱਡੀ ਤਾਕਤ ਬਣਾਈ ਤੇ ਲਾਹਨਤ ਹੈ ਸਗੋਂ ਉਹਨਾਂ ਨੂੰ ਜਿਹੜੇ ਇਹ ਕਹਿੰਦੇ ਨੇ ਕਿ ਰਣਜੀਤ ਸਿੰਘ ਨੇ ਮਿਸਲਾਂ ਨੂੰ ਕਬਜ਼ੇ 'ਚ ਕਰ ਲਿਆ। ਕਬਜ਼ੇ 'ਚ ਕਰਨ ਤੋਂ ਬਿਨਾਂ ਵੱਡਾ ਰਾਜ ਕਿਵੇਂ ਹੁੰਦਾ? ਤੇ ਖੁਦ ਭਾਰਤ ਸਰਕਾਰ ਨੇ ਆਜ਼ਾਦੀ ਤੋਂ ਬਾਅਦ ਕਈ ਸਾਰੇ ਜਿਹੜੇ ਰਾਜੇ ਅੜ ਗਏ ਸੀ ਉਹ ਦੱਖਣੀ ਸੂਬਿਆਂ ਵਾਲੇ, ਤੇ ਉਹਨਾਂ ਨੂੰ ਆਪਣੀਆਂ ਫੌਜਾਂ ਭੇਜ ਕੇ ਈਨ ਮੰਨਣ ਵਾਸਤੇ ਮਜਬੂਰ ਕੀਤਾ ਕਿ ਤੁਹਾਨੂੰ ਅਲੱਗ ਅਸੀਂ ਮੰਨਣ ਨੂੰ ਤਿਆਰ ਨਹੀਂ ਹਾਂ। ਗੋਆ ਨੂੰ ਵੀ 1961 ਦੇ ਵਿੱਚ ਆਪਣੇ ਅਧੀਨ ਕੀਤਾ, ਉਦੋਂ ਤੱਕ ਇਹ ਵੀ ਆਪਣੇ ਆਪ ਨੂੰ ਸੁਤੰਤਰ ਅਖਵਾਉਂਦਾ ਸੀ। ਸੋ ਇਹ ਸਾਰਾ ਕੁਝ ਰਣਜੀਤ ਸਿੰਘ ਦੀ ਬਹੁਤ ਦੂਰ ਅੰਦੇਸ਼ੀ ਨੀਤੀ ਸੀ ਕਿ ਉਹ ਛੋਟੀਆਂ ਮਿਸਲਾਂ ਨੂੰ ਇਕੱਠਿਆਂ ਕਰਕੇ ਇੱਕ ਵੱਡੀ ਤਾਕਤ ਬਣਾਉਣੀ ਸੀ ਚਾਹੁੰਦਾ ਸੀ, ਪਰ ਇਹਨਾਂ ਮਾਲਵੇ ਵਾਲਿਆਂ ਨੇ ਤਾਂ ਬਿਲਕੁਲ ਸਾਥ ਨਹੀਂ ਦਿੱਤਾ। ਪਰ ਉਹਦਿਆਂ ਜਿਹੜੇ ਅੰਦਰ ਮਿਸਲਾਂ ਦੇ ਮੁਖੀ ਸੀ ਉਹ ਵੀ ਸਹਿਮਤ ਨਾ ਹੋਏ। ਅਖੀਰ 'ਚ ਉਹਨੂੰ ਕਈ ਸਾਰੇ ਹੱਥਕੰਡੇ ਵਰਤ ਕੇ ਉਹਨਾਂ ਮਿਸਲਾਂ ਨੂੰ ਆਪਣੇ ਅਧੀਨ ਕਰਨਾ ਪਿਆ, ਨਹੀਂ ਤਾਂ ਐਡਾ ਮਾਣ ਤੇ ਐਡੀ ਤਾਕਤ, ਐਡੀ ਬਾਦਸ਼ਾਹੀ ਉਹ ਰਣਜੀਤ ਸਿੰਘ ਦੀ ਕਾਇਮ ਨਹੀਂ ਸੀ ਹੋਣੀ। ਉਹਦੇ ਗੁਣਾਂ ਨੂੰ ਜਿਹੜੇ ਪਰਉਪਕਾਰ ਕੀਤੇ ਨੇ, ਕਦੀ ਉਹਨੂੰ ਵੀ ਯਾਦ ਕਰ ਲਿਆ ਕਰੋ। ਤੇ ਤੁਸੀਂ ਤਾਂ ਆਪ ਪਿੰਡ ਦਾ ਸਰਪੰਚ ਵੀ ਕੋਈ ਬਣ ਕੇ ਕਾਮਯਾਬੀ ਨਾਲ ਸਾਨੂੰ ਲੋਕਾਂ ਦਾ ਭਲਾ ਕਰਕੇ ਵਿਖਾ ਦੇਵੇ, ਗੁਰਦੁਆਰੇ ਦਾ ਪ੍ਰਬੰਧ ਹੀ ਵਧੀਆ ਢੰਗ ਨਾਲ ਚਲਾ ਕੇ ਵਿਖਾ ਦੇਵੇ, ਤੇ ਨਿੰਦਿਆ ਕਿਹਦੀ ਕਰ ਰਹੇ ਨੇ? ਜਿਹਨੇ ਕਿੱਡੇ ਵੱਡੇ ਪੰਜਾਬ ਤੇ ਰਾਜ ਕੀਤਾ, ਮਹਾਰਾਜਾ ਰਣਜੀਤ ਸਿੰਘ ਦੀ। ਕਦੀ ਸੋਚ ਕੇ ਵੇਖੋ ਭਾਈ, ਜਿਹੜੇ ਉਹਦੇ ਆਲੋਚਕ ਨੇ, ਕਿ ਉਹਨੇ ਕਿੱਡੇ ਵੱਡੇ ਕੰਮ ਕੀਤੇ ਨੇ।
ਤੁਸੀਂ ਇਹ ਗੱਲ ਕੀਤੀ ਉਹਨਾਂ ਦੀ ਮਿਸਲਾਂ ਨੂੰ ਹੜੱਪਣ ਦੀ ਜਾਂ ਕਬਜ਼ਾ ਕਰਨ ਦੀ, ਤੇ ਹੁਣ ਜੇ ਕਿਸੇ ਦੇ ਉੱਪਰ ਉਹ ਅਫਸੋਸ ਕਰਨ ਜਾਂਦੇ ਨੇ, ਮੌਤ ਹੋ ਜਾਂਦੀ ਹੈ, ਉੱਥੇ ਅਚਾਨਕ ਹਮਲਾ ਕਰ ਦਿੰਦੇ ਨੇ, ਕੀ ਇਹ ਚੀਜ਼ਾਂ ਨੈਤਿਕ ਤੌਰ ਤੇ ਸਹੀ ਨੇ? ਸਿੱਖਾਂ ਨੇ ਸਾਰੀਆਂ ਮਿਸਲਾਂ ਨੇ ਇਕੱਠੇ ਹੋ ਕੇ ਪੰਜਾਬ ਨੂੰ ਮੁਗਲਾਂ ਤੋਂ ਆਜ਼ਾਦ ਕਰਾਇਆ, ਸਾਰਿਆਂ ਦਾ ਆਪਣਾ ਆਪਣਾ ਰਾਜ ਸੀਗਾ ਤੇ ਸਿੱਖ ਗੁਰਮਤੇ ਦੇ ਰਾਹੀਂ ਆਪਣਾ ਪ੍ਰਬੰਧ ਚਲਾਉਂਦੇ ਸੀਗੇ। ਤੇ ਆਲੋਚਕ ਤਾਂ ਇਹ ਵੀ ਕਹਿੰਦੇ ਨੇ ਕਿ ਉਹਨਾਂ ਨੇ ਇਹਨਾਂ ਪਰੰਪਰਾਵਾਂ ਨੂੰ, ਇਹਨਾਂ ਸੰਸਥਾਵਾਂ ਨੂੰ ਵੀ ਢਾਹ ਲਾਈ ਆ।
ਕਦੀ ਸੋਚ ਕੇ ਦੇਖੋ, ਤੇ ਅੱਜ ਜਿਹੜੇ ਉਹ ਪੰਜ ਪਿਆਰੇ, ਜਿਹੜਾ ਸਿਸਟਮ ਇਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸੀ, ਉਹ ਪੰਜ ਪਿਆਰਾ ਸਿਸਟਮ ਹੈ ਕਿੱਥੇ? ਅੱਜ ਤੱਕ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਪਿਆਰੇ ਬਣਾਏ ਸੀ ਆਪਣੇ, ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕਰਤਾ ਕਿ ਇਹ ਜਿਹੜੇ ਸਰੂਪ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਅਲੋਪ ਹੋ ਗਏ ਸੀ ਤੇ ਉਹਨਾਂ ਦੀ ਪੜਤਾਲ ਹੋਵੇ, ਤੇ ਆ ਕਈ ਤਰ੍ਹਾਂ ਦੇ ਉਹਨਾਂ ਨੇ ਹੁਕਮਨਾਮੇ ਜਾਰੀ ਕਰਤੇ। ਉਹਨਾਂ ਪੰਜਾਂ ਪਿਆਰਿਆਂ ਨੂੰ ਇਹਨਾਂ ਨੇ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਸੋ ਇਹ ਪੰਜ ਪਿਆਰੇ ਹਰੇਕ ਜਥੇਬੰਦੀ ਦੇ ਆਪੋ ਆਪਣੇ ਚੁਣੇ ਹੋਏ ਹੁੰਦੇ ਨੇ। ਸਮੁੱਚੇ ਪੰਥ ਦੇ ਕੋਈ ਪੰਜ ਪਿਆਰੇ ਨਾ ਪਹਿਲਾਂ ਸੀ, ਨਾ ਉਦੋਂ ਮੁੜ ਕੇ ਬਾਅਦ ਦੇ ਵਿੱਚ ਚੁਣੇ ਗਏ ਨੇ। ਇਹ ਕੇਵਲ ਸਾਨੂੰ ਲੋਲੀਪੌਪ ਵਿਖਾਇਆ ਜਾ ਰਿਹਾ ਹੈ ਕਿ ਇਉਂ ਪੰਜ ਪਿਆਰੇ ਹੁੰਦੇ ਸੀ। ਮਹਾਰਾਜਾ ਰਣਜੀਤ ਸਿੰਘ ਜੇ ਉਹਨਾਂ ਪੰਜਾਂ ਪਿਆਰਿਆਂ ਨੂੰ ਲੈ ਕੇ ਕਿੱਥੋਂ ਆਉਂਦਾ, ਉਹ ਆਕਾਸ਼ ਚੋਂ ਨਹੀਂ ਸੀ ਉਤਰਨੇ।
ਇਹ ਸਾਰੀਆਂ ਮਿਸਲਾਂ ਇਕੱਠੀਆਂ ਹੋ ਕੇ ਤਾਂ ਗੁਰਮਤੇ ਬਣਾਉਂਦੀਆਂ ਸੀ ਨਾ।
ਨਹੀਂ ਬਣੇ, ਉਹ ਜੰਗ ਲੜ ਰਹੇ ਸੀ ਕਿ ਅਸੀਂ ਤਾਂ ਇਸੇ ਤਰ੍ਹਾਂ ਹੀ ਆਜ਼ਾਦ ਰਹਿਣਾ। ਉਹਨਾਂ ਨੂੰ ਹਰਾਉਣਾ ਵੀ ਪਿਆ, ਕਿਸੇ ਨੂੰ ਪੱਗ ਵੱਟ ਭਰਾ ਬਣਾਉਣਾ ਵੀ ਪਿਆ, ਕਿਸੇ ਨਾਲ ਰਿਸ਼ਤੇਦਾਰੀ ਗੰਢਣੀ ਵੀ ਪਈ ਤੇ ਕਿਸੇ ਦਾ ਸਿਰ ਲਾਹੁਣਾ ਵੀ ਪਿਆ। ਇਹ ਰਾਜਨੀਤੀ ਉਹਨੇ ਵਰਤੀ ਹੈ ਤੇ ਵਰਤ ਕੇ ਇਹ ਅੰਗਰੇਜ਼ਾਂ ਨੇ ਵੀ ਰਾਜਨੀਤੀਆਂ ਵਰਤੀਆਂ ਨੇ ਆਪਣੇ ਰਾਜ ਵਧਾਉਣ ਨੂੰ, ਤੇ ਇੱਥੇ ਜਿਹੜਾ ਭਾਰਤ ਸਰਕਾਰ ਹੈ ਅੱਜ, ਇਹ ਵੀ ਇਹ ਦਾਅ ਪੇਚ ਵਰਤਦੀ ਹੈ। ਉਹਨਾਂ ਜ਼ਮਾਨਿਆਂ 'ਚ ਰਣਜੀਤ ਸਿੰਘ ਨੇ ਵੀ ਵਰਤੇ ਸੀ। ਜਿਹੜੇ ਰਣਜੀਤ ਸਿੰਘ ਨੂੰ ਗਲਤ ਕਹਿੰਦੇ ਨੇ, ਫਿਰ ਉਦੋਂ ਵਧੀਆ ਕੁਝ ਕਰਕੇ ਵਿਖਾਉਣ। ਮੈਂ ਬਾਰ-ਬਾਰ ਕਹਿਣਾ, ਇਹ ਉਹਦੀ ਨਿੰਦਿਆ ਕਰਨੀ ਤਾਂ ਬਹੁਤ ਸੌਖੀ ਹੈ, ਪਰ ਉਦੋਂ ਵਧੀਆ ਕੋਈ ਕੰਮ ਕਰਕੇ ਵਿਖਾਉਣ।
ਰਣਜੀਤ ਸਿੰਘ ਦੇ ਰਾਜ 'ਚ ਸਤੀ ਪ੍ਰਥਾ ਵੀ ਰਹੀ ਤੇ ਰਣਜੀਤ ਸਿੰਘ ਨੇ ਬਹੁਤ ਵਿਆਹ ਵੀ ਕਰਾਏ। ਆਲੋਚਕ ਕਹਿੰਦੇ ਨੇ ਕਿ ਉਹਨਾਂ ਦੇ ਉੱਪਰ ਸ਼ਰਾਬ ਦੇ ਜਾਂ ਅਫੀਮ ਦੇ ਦੋਸ਼ ਵੀ ਲੱਗਦੇ ਨੇ। ਕੀ ਇਹ ਸਿੱਖ ਪਰੰਪਰਾ ਦੇ ਉਲਟ ਨਹੀਂ ਆਉਂਦੀ ਚੀਜ਼?
ਇੱਥੇ ਮੈਂ ਜਿਹੜੇ ਵੀਰਾਂ ਨੇ ਕਦੇ ਨਹੀਂ ਸੁਣੀਆਂ ਇਹ ਗੱਲਾਂ, ਉਹ ਮੈਂ ਦੱਸਣਾ ਚਾਹੁੰਦਾ, ਕਈ ਵਾਰੀ ਬਹੁਤ ਚੁੱਭਦੀਆਂ ਨੇ ਉਹ ਗੱਲਾਂ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਪਹਾੜੀ ਰਾਜਿਆਂ ਤੇ ਅਤੇ ਹੋਰ ਮਿਸਲਾਂ ਦੇ ਉੱਤੇ ਆਪਣਾ ਕਬਜ਼ਾ ਕਰਿਆ, ਉਹਨਾਂ ਦਾ ਰਾਜ ਖਤਮ ਕੀਤਾ ਤੇ ਉਹਨਾਂ ਨੂੰ ਸਿੱਖ ਰਾਜ ਦੇ ਵਿੱਚ ਸ਼ਾਮਲ ਕੀਤਾ, ਤਾਂ ਉਸ ਇਲਾਕੇ ਦੇ ਰਾਜੇ ਦਾ ਕੋਈ ਮੁੰਡਾ ਉਹ ਰਣਜੀਤ ਸਿੰਘ ਕਹਿੰਦਾ ਸੀ ਕਿ ਮੇਰੇ ਰਾਜ ਦੇ ਵਿੱਚ, ਮੇਰੀ ਰਾਜਧਾਨੀ 'ਚ ਭੇਜ ਦੇ, ਇਹਨਾਂ ਦੀ ਪੜ੍ਹਾਈ ਲਿਖਾਈ ਤੇ ਸੁਰੱਖਿਆ ਸਾਰੀ ਉੱਥੇ ਹੋਵੇਗੀ। ਉਹ ਮੁੰਡਾ ਤਾਂ ਲਿਆਂਦਾ ਜਾਂਦਾ ਸੀ ਕਿ ਕੱਲ੍ਹ ਨੂੰ ਜੇ ਤੂੰ ਬਗਾਵਤ ਕਰੀ, ਉਹਦੇ ਬਾਪ ਨੂੰ ਕਿਹਾ ਜਾਂਦਾ ਸੀ ਮੁੰਡੇ ਦੇ ਨੂੰ ਕਿ ਜੇ ਤੂੰ ਬਗਾਵਤ ਕਰੀ ਆ, ਤੇਰਾ ਮੁੰਡਾ ਮੇਰੇ ਕੋਲੇ ਕੈਦ ਹੈ ਤੇ ਇਹਦਾ ਮੈਂ ਗਾਟਾ ਲਾਹ ਕੇ ਰੱਖ ਦੂੰਗਾ। ਇਹ ਉਹਨਾਂ ਤੋਂ ਆਪਣਾ ਕੰਮ ਕਰਾਉਣ ਵਾਸਤੇ ਤਾਂ ਕਿ ਉਹ ਬਗਾਵਤ ਨਾ ਕਰਨ, ਇਸ ਤਰ੍ਹਾਂ ਲੋਕਾਂ ਦੇ ਮੁੰਡੇ ਵੀ ਲਿਆਂਦੇ। ਤੇ ਜਿਹਦੇ ਕੋਲੇ ਮੁੰਡਾ ਨਹੀਂ ਸੀ, ਉਹਨੂੰ ਕਹਿ ਦੇਣਾ ਆਪਣੀ ਲੜਕੀ ਭੇਜ ਦੇ। ਉਹ ਲੜਕੀਆਂ ਨਾਲ ਜਿਹੜੇ ਇਲਜ਼ਾਮ ਲਾਏ ਗਏ ਨੇ, ਉਹ ਦੁਰਾਚਾਰ ਨਹੀਂ ਕੀਤਾ, ਉਹਨਾਂ ਦੇ ਨਾਲ ਵਿਆਹ ਨਹੀਂ ਕਰਾਏ। ਇਹ ਸੁਣ ਲਓ ਪਹਿਲਾਂ, ਝੂਠੇ ਇਲਜ਼ਾਮ ਲਾਏ ਗਏ ਨੇ। ਉਹ ਲੜਕੀਆਂ ਦੀ ਹਰ ਤਰ੍ਹਾਂ ਉੱਥੋਂ ਦੀਆਂ ਜਿਹੜੀਆਂ ਦਾਸੀਆਂ ਗੋਲੀਆਂ ਔਰਤਾਂ ਸੀ, ਉਹਨਾਂ ਦੀ ਉਹ ਸੇਵਾ ਸੰਭਾਲ ਕਰਦੀਆਂ ਸੀ ਵੀ ਜੇ ਤੁਸੀਂ ਕੋਈ ਮੇਰੇ ਵਿਰੁੱਧ ਬਗਾਵਤ ਕਰੋਗੇ, ਤੁਹਾਡੀ ਲੜਕੀ ਨੂੰ ਫਾਂਸੀ ਲਾ ਦਿਆਂਗਾ। ਤੋ ਇਸ ਤਰ੍ਹਾਂ ਉਹਨਾਂ ਜ਼ਮਾਨਿਆਂ 'ਚ ਸਾਰੀ ਦੁਨੀਆ 'ਚ ਇਹ ਪਰੰਪਰਾ ਚੱਲੀ ਹੋਈ ਸੀ। ਉਹਦੇ ਕਾਰਨ ਕਰਕੇ ਇਸ ਤਰ੍ਹਾਂ ਦੀਆਂ ਲੜਕੀਆਂ ਤੇ ਲੜਕੇ ਰਾਜੇ ਨੇ ਇਕੱਠੇ ਕੀਤੇ ਸੀ। ਇੱਕ ਗੱਲ। ਦੂਜੀ, ਜਿਹੜਾ ਕਿਹਾ ਜਾਂਦਾ ਹੈ ਸਤੀ ਕੀਤੀਆਂ ਨੇ, ਸਤੀ ਤਾਂ ਰਾਜੇ ਦੇ ਜਾਇਦਾਦ ਨੂੰ ਹੜੱਪਣ ਵਾਲੇ ਦੁਸ਼ਮਣਾਂ ਨੇ ਉਹ ਚੁੱਕ ਚੁੱਕ ਕੇ ਉਹ ਸੁੱਟੀਆਂ ਨੇ ਉਹਦੀ ਚਿਖਾ ਦੇ ਵਿੱਚ, ਤੇ ਉਹਨਾਂ ਨੂੰ ਡਰਾਵਾ ਦਿੱਤਾ ਕਿ ਜੇ ਤੁਸੀਂ ਆਪੀ ਛਾਲ ਮਾਰ ਕੇ ਨਾ ਮਰੀਆਂ ਤਾਂ ਅਸੀਂ ਤੁਹਾਨੂੰ ਚੁੱਕ ਕੇ ਸਿੱਟਾਂਗੇ, ਘਸੀਟ ਕੇ ਲਿਜਾਵਾਂਗੇ, ਅਪਮਾਨਿਤ ਕਰਾਂਗੇ। ਇਹ ਸਾਰਾ ਕੁਝ ਇਹਨਾਂ ਨੇ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਤੇ ਮਹਾਰਾਣੀ ਜਿੰਦਾਂ ਨੂੰ, ਉਹਨਾਂ ਨੂੰ ਵੀ ਪੁੱਜ ਕੇ ਅਪਮਾਨ ਕੀਤਾ ਹੈ ਤੇ ਰਣਜੀਤ ਸਿੰਘ ਨੂੰ ਵੀ ਅਪਮਾਨ ਕੀਤਾ ਹੈ। ਮੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ। ਤੇ ਅੱਜ ਜਿਹੜੇ ਮਾਲਵੇ ਦੇ ਰਾਜੇ ਨੇ, ਇੱਥੋਂ ਦਾ ਭੁਪਿੰਦਰ ਸਿੰਘ ਸੀ, ਯਾਦਵਿੰਦਰ ਸਿੰਘ ਸੀ, ਉਹਨਾਂ ਨੇ 365 65 ਵਿਆਹ ਕਰਾਏ। ਇੱਧਰ ਇਹਨਾਂ ਦੀ ਨਿੰਦਿਆ ਕਰਨ ਨੂੰ ਕੋਈ ਤਿਆਰ ਨਹੀਂ ਹੈ। ਇਹਨਾਂ ਨੇ ਜਿਹਦਾ ਜੀ ਕੀਤਾ ਪਿੰਡ ਚੋਂ ਜਾ ਕੇ ਲੜਕੀ ਚੁੱਕ ਲਿਆਉਣੀ, ਕੋਈ ਬੋਲਣ ਨੂੰ ਤਿਆਰ ਨਹੀਂ। ਰਣਜੀਤ ਸਿੰਘ ਨੇ ਆਪਣਾ ਰਾਜ ਵਧਾਉਣ ਵਾਸਤੇ ਜਿਹੜਾ ਦਾਅ ਪੇਚ ਖੋਲ੍ਹਿਆ ਸੀ, ਲੜਕੀਆਂ ਅਤੇ ਲੜਕੇ ਆਪਣੇ ਕੋਲੇ ਗੁਲਾਮ ਬਣਾ ਕੇ ਰੱਖਣੇ, ਤੇ ਇਹਨੂੰ ਤਾਂ ਸਾਰੇ ਨਿੰਦ ਰਹੇ ਨੇ, ਪਰ ਇਹਨਾਂ ਰਾਜਿਆਂ ਵੱਲ ਕੋਈ ਮੂੰਹ ਕਰਨ ਲਈ ਤਿਆਰ ਨਹੀਂ। ਅੱਜ ਵੀ ਬੇਅੰਤ ਲੋਕ ਸਾਡੇ ਵਿੱਚ, ਸਿੱਖਾਂ ਦੇ ਵਿੱਚ ਮੌਜੂਦ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਉਧਰ ਮੂੰਹ ਕਰਨ ਨੂੰ ਤਿਆਰ ਨਹੀਂ। ਇਹਨਾਂ ਨੇ ਤਾਂ ਗੁਰੂ ਸਾਹਿਬ ਤੇ ਵੀ ਇਲਜ਼ਾਮ ਲਾਉਣੋਂ ਸ਼ਰਮ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਦੇ ਤਿੰਨ ਚਾਰ ਵਿਆਹ ਕਰਾ ਦਿੱਤੇ, ਇਸ ਤਰ੍ਹਾਂ ਛੇਵੇਂ ਪਾਤਸ਼ਾਹ ਦੇ ਕਈ ਵਿਆਹ ਕਰਾ ਦਿੱਤੇ, ਪਤਾ ਨਹੀਂ ਕਿਹਦੇ ਕਿਹਦੇ ਕਿੰਨੇ ਕਿੰਨੇ ਵਿਆਹ ਕਰਾ ਕੇ ਇਲਜ਼ਾਮ ਲਾ ਕੇ ਉਹਨਾਂ ਨੂੰ ਵੀ ਅਪਮਾਨਿਤ ਕੀਤਾ ਹੈ। ਇੱਥੋਂ ਤੱਕ ਜਿਹੜਾ ਜਸਵੀਰ ਸਿੰਘ ਆਹਲੂਵਾਲੀਆ ਪੰਜਾਬੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੁੰਦਾ ਸੀ, ਸੰਨ 2000 ਦੇ ਵਿੱਚ ਉਹਨੇ ਇੱਥੇ ਇੱਕ ਕਾਨਫਰੰਸ ਰੱਖੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ, ਤੇ ਇੱਥੇ ਜਿਹੜੇ ਬੁਲਾਰੇ ਬੋਲਣ ਵਾਸਤੇ ਆਏ ਸੀ, ਉਹਨਾਂ ਨੇ ਸਾਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਵਿਰੁੱਧ ਬਹੁਤ ਕੁਝ ਕੂੜ ਕੁਫਰ ਬੋਲਿਆ। ਖੁਦ ਆਹਲੂਵਾਲੀਆ ਇਹ ਕਹਿ ਕੇ ਕਿ ਮੈਂ ਜਿਹੜਾ ਸਟੇਜ ਸੈਕਟਰੀ ਤੋਂ ਮਾਫੀ ਚਾਹੁੰਦਾ ਤੇ ਮੈਨੂੰ ਆਪ ਸਟੇਜ ਤੇ ਬੋਲਣਾ ਪੈ ਰਿਹਾ। ਜਿਹੜਾ ਆਹਲੂਵਾਲੀਆ ਜੀ ਨੇ ਬੋਲਿਆ, ਮੈਂ ਉਹਦਾ ਬੋਲਿਆ ਹੋਇਆ ਆਪਣੇ ਕੋਲੇ ਨੋਟ ਕੀਤਾ ਤੇ ਕਿਤਾਬ ਦੇ ਵਿੱਚੋਂ, ਜਿਹੜਾ ਇੱਥੇ ਰਸਾਲਾ ਛਪਦਾ ਪੰਜਾਬੀ ਯੂਨੀਵਰਸਿਟੀ 'ਚ, ਉਹ ਰਸਾਲਾ ਲਿਆਂਦਾ, ਉਹਦਾ ਲੈਕਚਰ ਉੱਥੋਂ ਪੜ੍ਹਿਆ। ਉਹਨੇ ਫਿਰ ਇਹ ਕਿਹਾ ਕਿ ਭਾਈ, ਤੁਸੀਂ ਜਿਹੜੇ ਕਹਿੰਦੇ ਹੋ ਰਣਜੀਤ ਸਿੰਘ ਸ਼ਰਾਬ ਪੀਂਦਾ ਸੀ, ਤੇ ਤੁਸੀਂ ਕਿੰਨੇ ਕੁ ਲੋਕ ਹੋ ਜਿਹਨੇ ਸ਼ਰਾਬ ਛੱਡ ਚੁੱਕੇ ਹੋ ਅੱਜ ਤੱਕ? ਉਹਨੂੰ ਗਾਲਾਂ ਕੱਢਣ ਤੋਂ ਪਹਿਲਾਂ ਆਪਣੀ ਸ਼ਰਾਬ ਤਾਂ ਛੱਡ ਦਿਓ। ਤੁਸੀਂ ਅੱਜ ਤੱਕ ਪਰਾਈਆਂ ਔਰਤਾਂ ਨੂੰ ਮੰਦੀ ਨਜ਼ਰ ਨਾਲ ਵੇਖਦੇ ਹੋ, ਤੇ ਕਦੀ ਆਪਣਾ ਤਾਂ ਕਰੈਕਟਰ ਸੁੱਚਾ ਕਰ ਲਓ। ਤੇ ਤੁਸੀਂ ਇੱਥੇ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰਾਂ ਨੂੰ ਮੈਂ ਜਾਣਦਾ, ਜਿਹੜੇ ਗੰਦੇ ਕੰਮ ਕਰਦੇ ਪਕੜੇ ਗਏ ਨੇ, ਇਲਜ਼ਾਮ ਲੱਗ ਚੁੱਕੇ ਨੇ, ਕਦੀ ਆਪਣੇ ਆਪ ਨੂੰ ਸੁਧਾਰ ਲਓ। ਤੇ ਫਿਰ ਤੁਸੀਂ ਰਣਜੀਤ ਸਿੰਘ ਤੇ ਇਲਜ਼ਾਮ ਲਾਉਣ ਨੂੰ ਤਾਂ ਬਹੁਤ ਜ਼ਿਆਦਾ ਸ਼ੇਰ ਬਣੇ ਹੋ, ਕਦੀ ਉਹਦੇ ਵਰਗਾ ਕੋਈ ਇੱਕ ਵੀ ਕੰਮ ਕਰਕੇ ਦਿਖਾ ਤਾਂ ਦਿਓ। ਤੁਸੀਂ ਕਰਨਾ ਕੁਝ ਨਹੀਂ, ਕੇਵਲ ਉਹਨੂੰ ਅਪਮਾਨਿਤ ਕਰਨਾ ਹੈ। ਤੇ ਯਾਦ ਰੱਖਿਓ, ਉਹਦਾ ਅਪਮਾਨ ਤੁਸੀਂ ਕਰਕੇ ਆਪਣੀ ਇੱਜ਼ਤ ਕਦੇ ਨਹੀਂ ਕਰਵਾ ਸਕੋਗੇ। ਆਪਣੇ ਗੁਰੂਆਂ ਦਾ, ਆਪਣੇ ਯੋਧਿਆਂ ਦਾ ਆਪ ਹੀ ਅਪਮਾਨ ਕਰਕੇ ਤੁਸੀਂ ਆਪ ਹੀ ਦੁਨੀਆ ਦੀਆਂ ਨਜ਼ਰਾਂ 'ਚ ਗਿਰੇ ਹੋਏ ਇਨਸਾਨ ਬਣੋਗੇ। ਤੇ ਸਾਰੇ ਉੱਥੇ ਜਿਹੜੇ ਬੁਲਾਰੇ ਆਏ ਸੀ, ਨੀਵੀਆਂ ਪਾ ਕੇ ਚੁੱਪ ਕਰਕੇ ਉੱਠ ਕੇ ਦੌੜ ਗਏ, ਕਿਸੇ ਦੀ ਮੁੜ ਕੇ ਜਵਾਬ ਦੇਣ ਦੀ ਹਿੰਮਤ ਨਹੀਂ ਪਈ। ਸਾਡੇ ਜਿਹੜੇ ਬੁਲਾਰੇ ਬਲੂਰੇ ਨੇ, ਐਦਾਂ ਦੇ ਨੇ ਸਾਰੇ।
50 ਸਾਲ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਅਚਾਨਕ ਇੱਕੋ ਲਖਤ ਬਿਖਰ ਜਾਂਦਾ, ਕੁਛ ਨਾ ਕੁਛ ਕਮਜ਼ੋਰੀਆਂ ਤਾਂ ਰਹੀਆਂ ਹੋਣਗੀਆਂ।
ਕਮਜ਼ੋਰੀਆਂ ਇਹ ਸੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ, ਮਾਲਵੇ ਦੇ ਰਾਜੇ ਆਪ ਅੰਗਰੇਜ਼ਾਂ ਨੂੰ ਸੱਦ ਕੇ ਲਿਆਏ, ਉਹਨਾਂ ਦੀ ਅਧੀਨਗੀ ਆਪ ਸਵੀਕਾਰ ਕਰ ਲਈ। ਤੇ ਜਿਹੜਾ ਅਟਾਰੀ ਵਾਲਾ ਜਰਨੈਲ ਸੀ, ਤੇ ਉਹਨੂੰ ਹਰਾਉਣ ਵਾਸਤੇ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਇਹ ਵੀ ਭਰਤੇ ਹੋ ਕੇ ਗਏ। ਤੇ ਇਸੇ ਤਰ੍ਹਾਂ ਜਦੋਂ ਕੂਕਿਆਂ ਨੂੰ ਤੋਪਾਂ ਨਾਲ ਉਡਾਇਆ ਗਿਆ, ਉਦੋਂ ਨਾਭੇ ਵਾਲੇ ਤੇ ਪਟਿਆਲੇ ਵਾਲੇ ਰਾਜੇ ਦੇ ਸਿਪਾਹੀ ਸੀ ਜਿਹੜੇ, ਉਹਨਾਂ ਨੂੰ ਤੋਪਾਂ ਨਾਲ ਉਡਾਉਣ ਵਾਸਤੇ ਆਪ ਗਏ ਨੇ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਤਮ ਕਰਨ ਵਾਸਤੇ ਇਹ ਆਪ ਅੰਗਰੇਜ਼ਾਂ ਦੀ ਸਹਾਇਤਾ ਕਰਦੇ ਰਹੇ ਨੇ, ਉਹਨਾਂ ਦੇ ਗੁੱਝੇ ਭੇਦ ਇੱਧਰ ਦਿੰਦੇ ਰਹੇ ਨੇ। ਉਹਦੇ ਵਰਗਾ ਨੀਤੀਵਾਨ ਹੋਰ ਕੋਈ ਹੈ ਨਹੀਂ ਸੀ। ਅੰਦਰਲੇ ਰਾਜੇ ਜਿਹੜੇ ਉਹਨਾਂ ਦੇ ਆਪ ਜਰਨੈਲ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹ ਕਈ ਤਰ੍ਹਾਂ ਦੀਆਂ ਅਯਾਸ਼ੀਆਂ ਕਰਦੇ ਸੀ, ਪਰ ਰਣਜੀਤ ਸਿੰਘ ਦੇ ਹੁੰਦਿਆਂ ਉਹਨਾਂ ਦੀ ਉੱਭਰ ਕੇ ਸਾਹਮਣੇ ਆਉਣ ਦੀ ਹਿੰਮਤ ਨਾ ਪਈ। ਕਸ਼ਮੀਰ ਵਾਲੇ ਰਾਜੇ ਨੇ ਆਪਣਾ ਰਾਜ, ਕੋਈ 20 ਲੱਖ ਨੂੰ ਕਹਿੰਦਾ, ਕੋਈ 30 ਲੱਖ ਨੂੰ ਕਹਿੰਦਾ, ਉਹ ਅੰਗਰੇਜ਼ਾਂ ਦੇ ਕੋਲੇ ਵੇਚ ਦਿੱਤਾ, ਭਾਵ ਕਿ ਇੰਨੇ ਕੁ ਪੈਸੇ ਅੰਗਰੇਜ਼ਾਂ ਨੂੰ ਦੇਤੇ, ਮੈਨੂੰ ਰਾਜ ਦੇ ਦਿਓ। ਹੋਰ ਵੀ ਲੋਕਾਂ ਨੇ ਖਰੀਦੋ ਫਰੋਖਤ ਕਰੀ ਹੈ। ਉਹਦੇ ਵਰਗਾ ਲਾਇਕ ਬੰਦਾ ਹੋਰ ਕੋਈ ਉੱਥੇ ਬਾਅਦ ਦੇ ਵਿੱਚ ਨਾ ਰਿਹਾ। ਸਗੋਂ ਰਣਜੀਤ ਸਿੰਘ ਦੇ ਖਾਨਦਾਨ ਦਾ ਕੋਈ ਬੰਦਾ ਵੀ ਜਿਉਂਦਾ ਨਹੀਂ ਰਹਿਣ ਦਿੱਤਾ। ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਪਹਿਲਾਂ ਤਾਂ ਰਣਜੀਤ ਸਿੰਘ ਬਾਰੇ ਅਨੇਕਾਂ ਗੱਲਾਂ ਮਿਲਦੀਆਂ ਨੇ ਕਿ ਉਹਨੂੰ ਸ਼ਰਾਬ ਦੇ ਬਹਾਨੇ ਲਾ ਕੇ ਵਿੱਚ ਜ਼ਹਿਰ ਪਾ ਕੇ ਪਿਆਇਆ ਗਿਆ, ਰਣਜੀਤ ਸਿੰਘ ਦੀ ਹੌਲੀ ਹੌਲੀ ਤਾਂ ਮੌਤ ਹੋਈ ਹੈ। ਫਿਰ ਇਹਦਾ ਬੇਟਾ ਖੜਕ ਸਿੰਘ ਉਹ ਮਾਰਿਆ ਗਿਆ ਤੇ ਫਿਰ ਜਿਹੜਾ ਇਹਦਾ ਪੋਤਾ ਸੀ ਉਹਨੂੰ ਇਸ ਤਰ੍ਹਾਂ ਉੱਪਰ ਛੱਜਾ ਸੱਟ ਕੇ ਉਹ ਡੋਗਰਿਆਂ ਨੇ, ਇਹਦੇ ਵਿਰੋਧੀਆਂ ਨੇ ਮਾਰਿਆ ਤੇ ਜਿੰਦਾਂ ਤੇ ਇਲਜ਼ਾਮ ਲਾਏ। ਨਿੱਕਾ ਜਿਹਾ ਬੱਚਾ ਕੁਝ ਸਮੇਂ ਵਾਸਤੇ ਦਲੀਪ ਸਿੰਘ ਰਾਜ ਤੇ ਬਿਠਾਇਆ ਤੇ ਉਹਨੂੰ ਵੀ ਉੱਥੋਂ ਉਤਾਰ ਦਿੱਤਾ। ਇਹ ਸਾਰਾ ਅੰਗਰੇਜ਼ਾਂ ਦੇ ਹਵਾਲੇ ਕਰਨ ਵਾਸਤੇ, ਆਪਣੇ ਢਿੱਡ ਭਰਨ ਵਾਸਤੇ ਪਹਿਲਾਂ ਹੀ ਤਿਆਰ ਬੈਠੇ ਸੀ। ਇਹ ਤਾਂ ਉਹਦੀ ਸ਼ਖਸੀਅਤ ਸੀ ਰਣਜੀਤ ਸਿੰਘ ਦੀ ਕਿ ਉਹਨੇ 50 ਸਾਲ ਪੂਰੇ ਕਰ ਦਿੱਤੇ, ਸਾਨੂੰ ਰਾਜ ਦੇਤਾ ਲੈ ਕੇ, ਨਹੀਂ ਤਾਂ ਇਹ ਲੋਕ ਤਾਂ ਪਹਿਲਾਂ ਹੀ ਵਿਕਾਊ ਬਣੇ ਬੈਠੇ ਸੀ, ਮਾਲਵੇ ਵਾਲੇ ਵੀ ਤੇ ਮਾਝੇ ਵਾਲੇ ਵੀ। ਧੰਨ ਹੈ ਉਹ ਬੰਦਾ ਜਿਹੜਾ ਇਹੋ ਜਿਹੇ ਹਾਲਾਤ 'ਚ 50 ਸਾਲ ਰਾਜ ਕਰ ਗਿਆ।
Maharaja Ranjit Singh ਦਾ ਸਿੱਖਿਆ ਦੇ ਵਿੱਚ ਕੀ ਯੋਗਦਾਨ ਰਿਹਾ?
ਉਹਨੇ ਸਿੱਖਿਆ ਦੇ ਵੀ ਯੋਗਦਾਨ ਇਹ ਸੀ, ਉਹਨੇ ਸਕੂਲਾਂ ਨੂੰ, ਮਦਰਸਿਆਂ ਨੂੰ ਤੇ ਮਸਜਿਦਾਂ ਨੂੰ ਉਹਨੇ ਗਰਾਂਟਾਂ ਦਿੱਤੀਆਂ। ਇਹ ਕਿਹਾ, ਭਾਈਆਂ ਦੇ ਜ਼ਿੰਮੇ ਡਿਊਟੀ ਲਾਈ ਕਿ ਤੁਸੀਂ ਇਹਨਾਂ ਨੂੰ ਗੁਰਮੁਖੀ ਸਿਖਾਓ ਤੇ ਇਹਨਾਂ ਨੂੰ ਊੜਾ ਐੜਾ ਜਿੰਨੀ ਕੁ ਸੀ ਕਾਇਦੇ ਬਣਾ ਕੇ ਭੇਜੇ। ਇੱਕ ਮੁਸਲਮਾਨ ਭਰਾ ਜਿਹਦਾ ਲੇਖ ਦੋ ਹਿੱਸਿਆਂ 'ਚ ਕੁਝ ਸਾਲ ਪਹਿਲਾਂ ਸਪੋਕਸਮੈਨ ਅਖਬਾਰ ਛਪਿਆ ਸੀ, ਉਹਨੇ ਇੱਥੋਂ ਤੱਕ ਦੱਸਿਆ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਨੰਬਰਦਾਰਾਂ ਨੂੰ, ਆਪਣੇ ਪੰਚਾਂ ਸਰਪੰਚਾਂ ਨੂੰ, ਜਿਹੜੇ ਵੀ ਜੈਲਦਾਰ ਵਗੈਰਾ ਥਾਪੇ ਹੁੰਦੇ ਸੀ, ਉਹਨਾਂ ਨੂੰ ਕਹਿਣਾ ਕਿ ਜਦੋਂ ਤੁਸੀਂ ਇਹ ਪੋਥੀ ਕਿਸੇ ਨੂੰ ਦੇਣੀ ਹੈ ਊੜਾ ਆੜਾ ਸਿੱਖਣ ਵਾਲੀ, ਫਿਰ ਉਹਨੂੰ ਕਹਿਣਾ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਹੋਰ ਵੀ ਜਿਹੜੀ ਕਿਤਾਬ ਮਿਲਦੀ ਆ ਉਹ ਪੜ੍ਹਿਆ ਕਰੋ, ਤੇ ਇਹਦੀਆਂ ਪੰਜ ਪੰਜ ਕਾਪੀਆਂ ਊੜੇ ਆੜੇ ਦੀਆਂ ਅੱਗੋਂ ਕਰਕੇ ਹੋਰਨਾਂ ਨੂੰ ਦੇਣ ਦਾ ਵਾਅਦਾ ਉਹਨਾਂ ਤੋਂ ਲਿਆ ਕਰੋ। ਇੰਨੀ ਕੁ ਪੜ੍ਹਾਈ ਦਾ ਉਦੋਂ ਪ੍ਰਬੰਧ ਸੀ। ਇਹ ਜ਼ਿੰਮੇਵਾਰੀ ਪਹਿਲੇ ਦਰਜੇ ਤੇ ਮੰਦਰ ਦੇ ਪੁਜਾਰੀਆਂ ਦੀ ਤੇ ਗੁਰਦੁਆਰੇ ਦੇ ਭਾਈ ਦੀ ਅਤੇ ਮਸਜਿਦ ਦੇ ਮੌਲਵੀ ਦੀ। ਉਹਨਾਂ ਨੂੰ ਤਨਖਾਹ ਜਾਂ ਗ੍ਰਾਂਟ ਦੇ ਕੇ ਇਹ ਕੰਮ ਉਹਨਾਂ ਤੋਂ ਕਰਵਾਉਂਦੇ ਸੀ, ਆਪਣੇ ਨੰਬਰਦਾਰਾਂ ਤੋਂ ਵੀ ਕਰਵਾਉਂਦੇ ਸੀ। ਪਰ ਅੱਜ ਵਰਗੇ ਹਾਲਾਤ ਉਦੋਂ ਇੰਨੇ ਸਾਜ਼ਗਾਰ ਨਹੀਂ ਸੀ ਕਿ ਫਟਾਫਟ ਸਕੂਲ ਖੋਲ੍ਹੋ ਤਾਂ ਉਹਨਾਂ ਦੇ ਵਿੱਚ ਟੀਚਰ ਕਿੱਥੋਂ ਲੈ ਕੇ ਆਈਏ ਤੇ ਉਹਨਾਂ 'ਚ ਕਿਤਾਬਾਂ ਛਪਾ ਕੇ ਕਿੱਥੋਂ ਲਈਏ। ਇਹ ਤਾਂ 1865 ਦੇ ਵਿੱਚ ਪਹਿਲੀ ਵਾਰੀ ਲਾਹੌਰ ਦੇ ਵਿੱਚ ਛਾਪਾਖਾਨਾ ਲੱਗਿਆ, ਉਦੋਂ ਪਹਿਲਾਂ ਤਾਂ ਛਾਪੇਖਾਨੇ ਦਾ ਨਾਮੋ ਨਿਸ਼ਾਨ ਨਹੀਂ ਸੀ ਇੱਥੇ।
ਔਰ ਇੱਕ ਸਜ਼ਾ ਬਾਰੇ ਗੱਲ ਆਉਂਦੀ ਹੈ ਕਿ ਉਹਨਾਂ ਦੇ ਰਾਜ ਦੇ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ, ਇਹ ਕਿੰਨੀ ਕੁ ਹਕੀਕਤ ਆ?
ਉਦੋਂ ਜੀ ਬਿਲਕੁਲ ਸੱਚ ਹੈ ਇਹ ਗੱਲ। ਕਿਸੇ ਵੀ ਵਿਰੋਧੀ ਨੂੰ ਜੇ ਕੋਈ ਜੰਗ ਦੇ ਵਿੱਚ ਲੜਦਾ ਹੋਇਆ ਮਾਰਿਆ ਗਿਆ ਉਹ ਤਾਂ ਵੱਖਰੀ ਗੱਲ ਹੈ, ਪਰ ਜਿਹਨੇ ਜੰਗ ਦੇ ਵਿੱਚ ਹਾਰ ਮੰਨ ਲਈ, ਹਥਿਆਰ ਜ਼ਮੀਨ ਤੇ ਰੱਖ ਦਿੱਤਾ, ਉਹਨੂੰ ਉਹਨੇ ਮੌਤ ਦੀ ਸਜ਼ਾ ਨਹੀਂ ਦਿੱਤੀ। ਹੋਰ ਵੀ ਜਿਹੜੇ ਅਪਰਾਧੀ ਸੀ ਉਹਨਾਂ ਨੂੰ ਜੁਰਮਾਨਾ ਤਾਂ ਲਾ ਦਿੱਤਾ ਜਾਂਦਾ ਸੀ, ਪਰ ਉਹਨੂੰ ਮੌਤ ਦੀ ਸਜ਼ਾ ਕਿਸੇ ਨੂੰ ਨਹੀਂ ਦਿੱਤੀ ਗਈ। ਇੱਥੋਂ ਤੱਕ ਕਈ ਸਾਰੇ ਜਿਹੜੇ ਜੰਗ ਦੇ ਵਿੱਚ ਲੜਦੇ ਹੋਏ ਮਾਰੇ ਗਏ ਰਣਜੀਤ ਸਿੰਘ ਦੀ ਫੌਜ ਤੋਂ, ਤਾਂ ਉਹਨਾਂ ਦੇ ਘਰ ਵਾਲੀਆਂ ਨੇ ਆ ਕੇ ਗੁਹਾਰ ਕੀਤੀ ਕਿ ਸਾਡੇ ਘਰ ਵਾਲਾ ਮਰ ਗਿਆ, ਹੁਣ ਅਸੀਂ ਕੀ ਕਰੀਏ? ਰਣਜੀਤ ਸਿੰਘ ਨੇ ਕਹਿਣਾ, ਤੁਹਾਨੂੰ ਮੈਂ ਪਿੰਡ ਦੇ ਵਿੱਚੋਂ ਜਿੰਨੀ ਆਖੋ ਜ਼ਮੀਨ ਦੇਣ ਨੂੰ ਤਿਆਰ ਆ, ਉਹਦੇ ਤੇ ਗੁਜ਼ਾਰਾ ਕਰੋ ਜਾਂ ਆਪਣੇ ਦਿਓਰ ਜੇਠ ਨਾਲ ਵਿਆਹ ਕਰਾਓ। ਉਹ ਕਹਿਣ ਲੱਗੀਆਂ, ਨਹੀਂ, ਅਸੀਂ ਪਿੰਡ 'ਚ ਨਹੀਂ ਰਹਿਣਾ, ਦਿਓਰ ਜੇਠ ਦਾ ਅਸੀਂ ਆਪਣਾ ਪੱਲਾ ਨਹੀਂ ਪਕੜਨਾ, ਤੁਸੀਂ ਆਪਣੇ ਕੋਲੇ ਰੱਖੋ। ਉਹ ਕਹਿੰਦਾ ਹੁੰਦਾ ਸੀ, ਮੈਂ ਆਪਣੇ ਕੋਲੇ ਤੁਹਾਨੂੰ ਆਪਣੀ ਪਤਨੀ ਬਣਾ ਕੇ ਨਹੀਂ ਰੱਖਾਂਗਾ, ਮੇਰੇ ਰਾਜ ਦੇ ਵਿੱਚ ਜਿੱਥੇ ਮੈਂ ਜਗ੍ਹਾ ਬਣਾਈ ਹੈ ਉੱਥੇ ਤੁਸੀਂ ਰਹੋ, ਔਰਤਾਂ ਤੁਹਾਡੀ ਸੇਵਾ ਕਰਨਗੀਆਂ, ਹਰ ਤਰ੍ਹਾਂ ਦੇ ਖਰਚੇ ਬਣਨਗੀਆਂ, ਇੱਜ਼ਤ ਮਾਣ ਬਰਕਰਾਰ ਰਹੇਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵਿਧਵਾ ਔਰਤਾਂ ਵੀ ਉਹਦੇ ਦਰਬਾਰ ਦੇ ਵਿੱਚ, ਜਿੱਥੇ ਇਹੋ ਜਿਹੀ ਸੁਰੱਖਿਆ ਥਾਂ ਬਣਾਈ ਸੀ, ਉੱਥੇ ਆ ਕੇ ਵੀ ਰਹੀਆਂ ਨੇ। ਉਹਨੇ ਮੌਤ ਦੀ ਸਜ਼ਾ ਨਾ ਮੁਸਲਮਾਨ ਨੂੰ, ਨਾ ਸਿੱਖ ਨੂੰ, ਨਾ ਹਿੰਦੂ ਨੂੰ, ਕਿਸੇ ਨੂੰ ਨਹੀਂ ਦਿੱਤੀ। ਇਹ ਸੱਚ ਗੱਲ ਹੈ।
ਪ੍ਰੋਫੈਸਰ ਸਾਹਿਬ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਸਾਰਿਆਂ ਦਾ।